ਹਾਂਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਆਸ ਕਰਦੀ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਤੋਂ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਆਪਾਂ ਬਣਾਉਣ ਲੱਗੇ ਸੀ ਆਲੂ ਗੋਭੀ ਦੀ ਸਬਜ਼ੀ। ਤੇ ਇਹਦੇ ਵਾਸਤੇ ਆਪਾਂ ਆਲੂ ਗੋਭੀ ਕੱਟ ਕੇ ਗਰਮ ਪਾਣੀ 'ਚ ਭਿਉਂ ਕੇ ਰੱਖ ਦਿੱਤੀ ਸੀ ਤਾਂ ਕਿ ਇਹ 'ਚ ਜਿਹੜੇ ਜਰਮਸ ਵਗੈਰਾ ਹੁੰਦੇ ਹਨਾ, ਉਹ ਖਤਮ ਹੋ ਜਾਣ। ਤੇ ਇੱਧਰ ਆਪਾਂ ਪਿਆਜ਼ ਕੱਟਿਆ ਹੋਇਆ ਵਾ, ਇੱਧਰ ਆਪਾਂ ਅਦਰਕ ਕੱਟਿਆ ਹੋਇਆ ਵਾ। ਇਹਦੇ 'ਚ ਜੇਕਰ ਤੁਸੀਂ ਪਾਉਣਾ ਚਾਹੁੰਦੇ ਤੇ ਲਸਣ ਵੀ ਪਾ ਸਕਦੇ ਹੋ ਹਨਾ, ਤੇ ਟਮਾਟਰ ਆਪਾਂ ਬਾਅਦ ਚੋਂ ਕੱਟ ਲਾਂਗੇ। ਤੇ ਆਓ ਹੁਣ ਲਗਾਉਂਦੇ ਆਪਾਂ ਤੜਕਾ। ਲਓ ਜੀ, ਤੇਲ ਹੋ ਗਿਆ ਆਪਣਾ ਗਰਮ ਤੇ ਹੁਣ ਆਪਾਂ ਇਹਦੇ ਵਿੱਚ ਇਹ ਦੋਨੋਂ ਚੀਜ਼ਾਂ ਪਾ ਲਾਂਗੇ। ਪਹਿਲਾਂ ਅਦਰਕ ਪਾ ਲਾਂਗੇ, ਫਿਰ ਆਪਾਂ ਪਿਆਜ਼ ਪਾ ਲਾਂਗੇ। ਲਓ ਜੀ, ਹੁਣ ਆਪਾਂ ਇਹਨੂੰ ਇੱਕ ਵਾਰ ਘੁਮਾ ਕੇ, ਇਹ ਭੁੱਜ ਚੱਲਾ ਵਾ, ਹੁਣ ਆਪਾਂ ਇਹਦੇ ਵਿੱਚ ਪਿਆਜ਼ ਵੀ ਪਾ ਲਾਂਗੇ। ਕਹਿੰਦੇ ਨੇ ਕਿ ਜਿੰਨਾ ਤੜਕਾ ਆਪਾਂ ਰੀਝ ਨਾਲ ਬਣਾਵਾਂਗੇ ਹਨਾ, ਵੀ ਜ਼ਿਆਦਾ ਮਿਹਨਤ ਕਰਕੇ ਲਗਾਵਾਂਗੇ, ਵੱਧ ਤੋਂ ਵੱਧ ਚੀਜ਼ਾਂ ਪਾਵਾਂਗੇ, ਆਪਣੀ ਸਬਜ਼ੀ ਓਨੀ ਹੀ ਜ਼ਿਆਦਾ ਸਵਾਦ ਬਣੂਗੀ। ਤੇ ਬਾਕੀ ਦਿਲੋਂ ਮਨੋਂ ਚੀਜ਼ ਬਣਾਈ ਹੋਵੇ ਤੇ ਵੈਸੇ ਬਹੁਤ ਵਧੀਆ ਬਣਦੀ ਆ। ਤੇ ਹੁਣ ਆਪਣੇ ਪਿਆਜ਼ ਆ ਜਿਹੜੇ, ਇਹ ਵੀ ਪੱਕ ਚੱਲੇ ਆ, ਯਾਨੀ ਕਿ ਭੁੱਜ ਚੱਲੇ ਆ। ਤੇ ਫਿਰ ਆਪਾਂ ਇਹਦੇ ਵਿੱਚ ਮਸਾਲੇ ਪਾ ਕੇ ਤੇ ਗੋਭੀ ਪਾ ਦਾਂਗੇ। ਅੱਜ ਆਪਾਂ ਮੰਮੀ ਵਾਲੀ ਸਟਾਈਲ 'ਚ ਗੋਭੀ ਬਣਾਵਾਂਗੇ। ਲਓ ਜੀ, ਟਮਾਟਰ ਵੀ ਆਪਾਂ ਪਾ ਦਿੱਤਾ ਸੀ ਤੇ ਇਹ ਵੀ ਥੋੜ੍ਹਾ ਜਿਹਾ ਹੋਰ ਭੁੰਨ ਲਈਏ, ਫਿਰ ਆਪਾਂ ਵਿੱਚ ਪਾਉਂਦੇ ਬਾਕੀ ਦਾ ਸਮਾਨ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਅਜਵਾਇਨ, ਫਿਰ ਆਪਾਂ ਪਾਵਾਂਗੇ ਹਲਦੀ। ਤੁਸੀਂ ਜੇ ਚਾਹੋ ਤੇ ਹਰੀ ਮਿਰਚ ਕੱਟ ਕੇ ਵੀ ਪਾ ਸਕਦੇ ਹੋ ਹਨਾ, ਤੇ ਜੇ ਚਾਹੋ ਤੇ ਤੁਸੀਂ ਰਗੜ ਕੇ ਵੀ ਪਾ ਸਕਦੇ ਹੋ। ਇੱਧਰ ਆਪਾਂ ਲਵਾਂਗੇ ਲਾਲ ਮਿਰਚ। ਇਹ ਸਾਰੀਆਂ ਚੀਜ਼ਾਂ ਤੁਸੀਂ ਆਪਣੇ ਸਵਾਦ ਅਨੁਸਾਰ ਹੀ ਪਾਉਣੀਆਂ, ਮੇਰੇ ਪਿੱਛੇ ਲੱਗ ਕੇ ਵੱਧ ਘੱਟ ਨਹੀਂ ਪਾਉਣੀਆਂ। ਤੇ ਹੁਣ ਆਪਾਂ ਇਹਦੇ 'ਚ ਨਮਕ ਵੀ ਪਾਉਂਦੇ ਹਾਂ। ਹੁਣ ਜੀ, ਹੁਣ ਆਪਾਂ ਪਾਵਾਂਗੇ ਨਮਕ। ਤੇ ਨਮਕ ਵੀ ਆਪਾਂ ਟੇਸਟ ਅਨੁਸਾਰ ਹੀ ਪਾਵਾਂਗੇ, ਥੋੜ੍ਹਾ ਘੱਟ ਪਾ ਲਿਓ, ਕਿਉਂਕਿ ਜੇ ਘੱਟ ਹੋਊ ਤੇ ਆਪਾਂ ਵੇਖ ਕੇ ਦੁਬਾਰਾ ਵੀ ਪਾ ਸਕਦੇ, ਜੇ ਵੱਧ ਪੈ ਗਿਆ ਤੇ ਫਿਰ ਉਹ ਬਾਹਰ ਨਿਕਲਣਾ ਨਹੀਂ ਹੁੰਦਾ। ਤੇ ਹੁਣ ਆਪਾਂ ਲਿਆ ਭੁੰਨ ਤੇ ਹੁਣ ਆਪਾਂ ਪਾ ਦਿੰਨੇ ਵਿੱਚ ਗੋਭੀ।
ਇਹਨੂੰ ਚੰਗੀ ਤਰ੍ਹਾਂ ਆਪਾਂ ਕਰ ਦਾਂਗੇ ਮਿਕਸ, ਤਾਂ ਕਿ ਸਾਰਾ ਜਿਹੜਾ ਮਸਾਲਾ ਵਾ ਉਹ ਇਹਦੇ ਵਿੱਚ ਰਚ ਜਾਵੇ। ਆਪਣੇ ਜਿਹੜੇ ਗੋਭੀ ਦੇ ਫੁੱਲ ਆ, ਇਹਨਾਂ ਦੇ ਵਿੱਚ ਪੂਰਾ ਮਸਾਲਾ ਜਾਵੇ, ਆਪਾਂ ਨੂੰ ਫੋਕਾ ਜਿਹਾ ਟੇਸਟ ਨਾ ਆਵੇ ਇਹਨਾਂ ਦਾ। ਤੇ ਹੁਣ ਆਪਣਾ ਰਹਿ ਗਿਆ ਧਨੀਆ, ਤੇ ਹੁਣ ਆਪਾਂ ਕੱਟ ਕੇ ਪਾ ਦਿੰਦੇ ਹਾਂ ਧਨੀਆ। ਲਓ ਜੀ, ਧਨੀਆ ਪਾ ਦਿੰਦੇ ਹੁਣ ਆਪਾਂ ਕੱਟ ਕੇ। ਤੇ ਤੁਸੀਂ ਜਦੋਂ ਵੀ ਗੋਭੀ ਬਣਾਉਂਦੇ ਹੋ ਹਨਾ, ਜਾਂ ਗੋਭੀ ਜਾਂ ਅਰਬੀ ਦੀ ਸਬਜ਼ੀ, ਤੇ ਉਹਦੇ ਵਿੱਚ ਕੜਛੀ ਨਾ ਵਰਤਿਆ ਕਰੋ। ਇਹ ਜਿਹੜੀ ਹੁੰਦੀ ਨਾ ਆਪਣੀ ਪਕੌੜੇ ਕੱਢਣ ਵਾਲੀ ਜਾਂ ਹੁੰਦੀ ਸਿੱਪੀ, ਉਹ ਯੂਜ਼ ਕਰਿਆ ਕਰੋ, ਕਿਉਂਕਿ ਇਹਦੇ ਨਾਲ ਜਿਹੜੀ ਆਪਣੀ ਸਬਜ਼ੀ ਨਾ, ਉਹ ਜਿਹੜੇ ਫੁੱਲ ਹੁੰਦੇ ਆ, ਉਹ ਜ਼ਿਆਦਾ ਨਹੀਂ ਤਾਂ ਵੱਜ ਵੱਜ ਕੇ ਕੜਛੀ ਤੇ ਉਹ ਘੁਲ ਜਾਂਦੇ ਆ। ਇਹਦੇ ਨਾਲ ਜਿਹੜੇ ਫੁੱਲ ਉਹ ਘੁਲਣਗੇ ਨਹੀਂ। ਲਓ ਜੀ, ਤੁਸੀਂ ਵੀ ਇਸੇ ਤਰੀਕੇ ਨਾਲ ਬਣਾਇਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਆਸ ਕਰਦੀ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਪਸੰਦ ਆਈ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦੀ ਮਿਲਦੇ ਅਗਲੀ ਨਵੀਂ ਵੀਡੀਓ ਦੇ ਨਾਲ। ਤਦ ਤੱਕ ਆਪਣਾ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।